Top Punjabi Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ ਸਾਡੇ ਪਿੰਡ ਦੀ ਧੀ ਹੋਣਹਾਰ ਖਿਡਾਰਨ ਨੀਸ਼ਾ ਨਾਲ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ ਠੀਕ ਹੋ?
ਹਾਂ ਵੀਰੇ, ਤੁਸੀਂ ਦੱਸੋ ਕਿਵੇਂ?
ਹਾਂ ਭੈਣੇ ਠੀਕ ਹੈ। ਭੈਣੇ ਮੈਂ ਤੁਸੀਂ ਮੈਨੂੰ ਇਹ ਦੱਸੋ ਭੈਣੇ ਵੀ ਤੁਸੀਂ ਕਬੱਡੀ ਕਦ ਤੋਂ ਖੇਡਣ ਲੱਗੇ ਹੋ?
ਮੈਂ ਪੰਜਵੀਂ 'ਚ ਖੇਡਣਾ ਸਟਾਰਟ ਕੀਤਾ ਸੀਗਾ। ਪਹਿਲਾਂ ਮੈਂ ਨੈਸ਼ਨਲ ਸਟਾਈਲ ਖੇਡ ਦਿੱਤੀ, ਫਿਰ ਮੈਂ ਸਰਕਸ ਸਟਾਈਲ ਖੇਡਣ ਲੱਗ ਗਈ।
ਠੀਕ ਹੈ ਭੈਣੇ। ਤੇ ਫਿਰ ਐਥਲੈਟਿਕ ਮੀਟ ਤੇ ਕਿੱਦਾਂ ਖੇਡਣ ਲੱਗੇ?
ਅਥਲੈਟਿਕ ਤਾਂ ਮੈਂ ਚੌਥੀ ਤੋਂ ਸਟਾਰਟ ਕਰਤੀ ਸੀਗੀ। ਮੈਂ ਪਹਿ ਛੋਟੇ ਸਕੂਲ 'ਚ ਵੀ ਜਾਂਦੀ ਸੀਗੀ ਅਥਲੈਟਿਕ 'ਚ।
ਠੀਕ ਹੈ ਭੈਣੇ।
ਹੁਣ ਵੀ ਖੇਡਦੀ ਹਾਂ ਅਥਲੈਟਿਕ ਤਾਂ।
ਤੇ ਇਹ ਨੈੱਟਬਾਲ ਦਾ ਫਿਰ ਤੁਹਾਨੂੰ ਕਿੱਦਾਂ, ਨੈੱਟਬਾਲ ਵੀ ਹੁਣ ਤੁਸੀਂ ਨੈੱਟਬਾਲ ਖੇਡਦੇ ਹੋ, ਇਹਦਾ ਤੁਹਾਡਾ ਕਿੱਦਾਂ ਸਬੱਬ ਬਣਿਆ ਇਹਦੇ ਨਾਲ?
ਨੈੱਟਬਾਲ ਜਦੋਂ ਕਬੱਡੀ ਦੀ ਸਕੂਲ 'ਚ ਕੋਈ ਟੀਮ ਨਹੀਂ ਬਣੀ, ਫਿਰ ਨੈੱਟਬਾਲ ਦੀ ਬਣ ਗਈ ਸੀ, ਫਿਰ ਨੈੱਟਬਾਲ 'ਚ ਖੇਡ ਖੇਡਣ ਲੱਗ ਗਏ। ਉਹ 'ਚ ਵੀ ਵਧੀਆ ਬਣ ਜਾਂਦਾ।
ਤੇ ਮੈਂ ਹੁਣ ਤੁਹਾਨੂੰ ਦੱਸ ਦਿੰਦਾ ਸਾਰਿਆਂ ਨੂੰ ਹਨਾ ਕਿ ਭੈਣ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰਨ ਲਈ ਛੱਤੀਸਗੜ੍ਹ ਖੇਡਣ ਜਾ ਰਹੇ ਨੇ ਨੈਸ਼ਨਲ ਤੌਰ ਤੇ। ਭੈਣੇ ਇਹ ਆਪਣੇ ਪਿੰਡ ਦੇ ਵਿੱਚੋਂ ਕਿੰਨੇ ਬੱਚੇ ਚੁਣੇ ਨੇ ਫਿਰ?
ਪੂਰੇ ਜਿੰਨੇ ਵੀ ਸਾਰੀਆਂ ਗੇਮਾਂ ਲਈ ਚੁਣੇ ਗਏ ਉਹ ਤਾਂ ਤੀਹ ਨੇ ਹੁਣ ਜਿਹੜੇ।
ਠੀਕ ਆ, ਪੂਰੇ ਪੰਜਾਬ ਚੋਂ ਤੀਹ ਬੱਚੇ ਚੁਣੇ ਗਏ ਨੇ।
ਹਾਂ ਜੀ, ਹੁਣ ਕੱਲ੍ਹ ਪਰਸੋਂ ਨੂੰ ਜਾਣਾ ਛੱਤੀਸਗੜ੍ਹ, ਦੋ ਮੁੰਡੇ ਤਿੰਨ ਕੁੜੀਆਂ ਨੇ ਜਾਣਾ।
ਤੇ ਉੱਥੇ ਭੈਣੇ ਨੈੱਟਬਾਲ ਖੇਡਣ ਜਾਣਾ ਫਿਰ?
ਹਾਂ, ਨੈੱਟਬਾਲ ਖੇਡਣ ਜਾਣਾ।
ਠੀਕ ਹੈ। ਤੇ ਜਦ ਤੁਸੀਂ ਹੁਣ ਭੈਣੇ ਜਦ ਤੁਸੀਂ ਕਬੱਡੀ ਖੇਡਦੇ ਹੋ ਹਨਾ, ਮੈਂ ਕਬੱਡੀ ਤੁਹਾਡੀ ਇੰਸਟਾਗ੍ਰਾਮ ਤੇ ਵੀਡੀਓ ਵੀ ਦੇਖਿਆ ਸੀਗਾ, ਤੁਸੀਂ ਮੁੰਡਿਆਂ ਨਾਲ ਖੇਡਦੇ ਹੋ ਜ਼ਿਆਦਾਤਰ, ਤੇ ਇਹ ਤੁਹਾਨੂੰ ਘਰਦਿਆਂ ਨੇ ਨਹੀਂ ਰੋਕਿਆ ਫਿਰ ਜਾਂ ਲੋਕਾਂ ਨੇ ਕੁਛ ਘਰੇ ਕਿਹਾ ਹੋਵੇ?
ਘਰਦਿਆਂ ਨੇ ਤਾਂ ਨਹੀਂ ਰੋਕਿਆ, ਲੋਕਾਂ ਨੇ ਬਹੁਤ ਕਿਹਾ ਵੀ ਕੀ ਖੇਡਣਾ ਕਬੱਡੀ, ਵੀ ਬਸ ਕੁੜੀ ਨੂੰ ਨਹੀਂ ਖਿਡਾਈਦਾ। ਕ ਮੰਮੀ ਨੂੰ ਵੀ ਇੰਨਿਆਂ ਨੇ ਕਿਹਾ।
ਠੀਕ ਹੈ।
ਮੰਮੀ ਕਹਿੰਦੇ ਵੀ ਕੁੜੀ ਨਹੀਂ, ਇਹ ਸਾਡੇ ਪੁੱਤਾਂ ਵਾਂਗੂ ਪ ਰੱਖ ਰੱਖੀ ਆ, ਵੀ ਇਹ ਤਾਂ ਖੇਡੂਗੀ ਕਬੱਡੀ। ਲੋਕਾਂ ਦਾ ਤਾਂ ਕੰਮ ਹੁੰਦਾ ਕਹਿਣਾ, ਤਾਂ ਕਹਿੰਦੇ ਹੁੰਦੇ ਆ।
ਕਹਿਣਾ। ਤੇ ਘਰ ਦਾ ਭੈਣੇ ਸਾਥ ਕਿਵੇਂ ਮੈਂ ਤੁਹਾਨੂੰ ਮਿਲਦਾ ਆਪਦੇ ਘਰ ਦਾ?
ਵਧੀਆ ਮਿਲਦਾ ਘਰ ਦਾ ਤਾਂ ਸਾਥ ਵੀਰੇ।
ਠੀਕ ਹੈ। ਤੇ ਭ- ਹੁਣ ਭੈਣੇ ਜਦ ਤੁਸੀਂ ਇੱਥੋਂ ਖੇਡਣ ਜਾਂਦੇ ਹੋ ਨਾ, ਚਾਹੇ ਤੁਸੀਂ ਕਬੱਡੀ ਖੇਡਣ ਜਾਂਦੇ ਹੋ ਜਾਂ ਤੁਸੀਂ ਆਪਣਾ ਨੈੱਟ ਨੈੱਟਬਾਲ ਖੇਡਣ ਜਾਂਦੇ ਹੋ, ਤਾਂ ਉਹਦੇ ਵਿੱਚ ਫਿਰ ਤੁਹਾਡੇ ਨਾਲ ਕੌਣ ਜਾਂਦਾ?
ਪਹਿਲਾਂ ਤਾਂ ਉਸਤਾਦ ਜਾਂਦੇ ਸੀ ਕਬੱਡੀ 'ਚ, ਹੁਣ ਭਰਾ ਜਾਣ ਲੱਗ ਗਿਆ ਨੈੱਟਬਾਲ 'ਚ, ਸਕੂਲ ਦੇ ਹਰਮੀਤ ਸਰ ਜਾਂਦੇ ਆ ਡੀ ਪੀ।
ਠੀਕ ਹੈ ਭੈਣੇ। ਠੀਕ ਹੈ। ਤੁਹਾਡੇ ਉਸਤਾਦ ਕੌਣ ਨੇ?
ਉਸਤਾਦ ਸਰਬਾ ਬਾਈ।
ਠੀਕ ਹੈ, ਸਰਬਾ ਚਾਹੁੰਦਾ।
ਹਾਂ।
ਤੇ ਹੁਣ ਅੱਜ ਕੱਲ੍ਹ ਯੂਕੇ ਦੇ ਵਿੱਚ ਰਹਿੰਦੇ ਨੇ ਹਨਾ। ਕਬੱਡੀ ਤਾਂ ਹੀ ਤੁਸੀਂ ਕਬੱਡੀ ਤੋਂ ਛੱਡ ਕੇ ਨੈੱਟ ਨੈੱਟਬਾਲ ਵੱਲ ਨੂੰ ਆ ਗਏ।
ਹਾਂ, ਕਬੱਡੀ ਛੱਡੀ ਨਹੀਂ, ਉਹ ਵੀ ਰੱਖਣੀ ਆ, ਮੇਨ ਤਾਂ ਕਬੱਡੀ ਰੱਖਣੀ।
ਠੀਕ ਹੈ। ਠੀਕ ਹੈ, ਨਾਲ ਠੀਕ ਹੈ ਭੈਣੇ, ਨਾਲ ਨਾਲ ਕਬੱਡੀ ਵੀ ਚੱਲ ਰਹੀ ਹੈ। ਤੁਸੀਂ ਸਟੱਡੀ ਵੀ ਕਰਦੇ ਹੋ ਨਾ ਨਾਲ?
ਹਾਂ।
ਕਿਹੜੀ ਕਲਾਸ ਦੇ ਵਿੱਚ ਸਟੱਡੀ ਕਰਦੇ ਹੋ?
ਟੈਂਥ ਕਲਾਸ 'ਚ।
ਤੁਸੀਂ ਭੈਣੇ ਇਹ ਕਿੱਦਾਂ ਮੈਨੇਜ ਕਰਦੇ ਹੋ ਜਾਂ ਨਾਲ ਹਨਾ ਸਟੱਡੀ ਨਾਲ ਨੈੱਟਬਾਲ ਤੇ ਨਾਲ ਕਬੱਡੀ ਨੂੰ?
ਸਵੇਰੇ ਪਹਿਲਾਂ ਕਦੇ ਕਦੇ ਕਬੱਡੀ ਦੀ ਪ੍ਰੈਕਟਿਸ ਕਰਨ ਲਈ ਵਗ ਜੀਦਾ, ਕਦੇ ਕਦੇ ਨੈੱਟਬਾਲ ਦੀ। ਸਕੂਲ 'ਚ ਨੈੱਟਬਾਲ ਦੀ ਪ੍ਰੈਕਟਿਸ ਨਾਲ ਸਟੱਡੀ ਕਰਦੇ ਹਾਂ।
ਠੀਕ ਹੈ।
ਬਾਅਦ 'ਚੋਂ ਆ ਕੇ ਘਰੋਂ ਫਿਰ ਫਿਰ ਵਗ ਜਾਂਦਾ ਗਰਾਊਂਡ 'ਚ ਕਬੱਡੀ ਦੀ ਪ੍ਰੈਕਟਿਸ ਲਈ, ਬਾਅਦ 'ਚੋਂ ਰਾਤ ਨੂੰ ਸਟੱਡੀ ਕਰ ਲਈਦੀ ਆ।
ਫਿਰ ਘਰਦੇ ਨਹੀਂ ਕਹਿੰਦੇ ਕੰਮ ਕੁੰਮ ਕਰਨ ਨੂੰ ਭੈਣੇ ਕੁਛ?
ਕਹਿ ਦਿੰਦੇ ਆ ਮਾੜਾ ਮੋਟਾ ਕਰ ਲਈਦਾ ਜਦ ਟਾਈਮ ਬਚ ਜਾਂਦਾ, ਨਹੀਂ ਫਿਰ ਕਹਿੰਦੇ ਕਰ ਲੈ ਜੇ ਕਰਨਾ ਫਿਰ।
ਠੀਕ ਹੈ। ਠੀਕ ਹੈ। ਓਪਨ ਸਟਾਈਲ ਕਬੱਡੀ ਖੇਡਦੇ ਹੋ?
ਹਾਂ।
ਤੇ ਕਿੱਥੇ ਕਿੱਥੇ ਤੁਹਾਡੇ ਸਨਮਾਨ ਹੋਏ ਨੇ ਤੇ ਕਿੰਨੇ ਤੁਸੀਂ ਹੁਣ ਤੱਕ ਟੂਰਨਾਮੈਂਟ ਖੇਡ ਚੁੱਕੇ ਹੋ?
ਮੈਂ ਵੀਹ ਪੱਚੀ ਮੈਚ ਖੇਡੀ ਹਾਂ ਟੂਰਨਾਮੈਂਟ, ਪੰ ਦਸ ਪੰਦਰਾਂ ਮੈਚ ਜਿੱਤ ਗਈ, ਬਾਕੀ ਹਾਰ ਵੀ ਗਏ ਸੀਗੇ ਕਦੇ।
ਠੀਕ ਹੈ। ਠੀਕ ਠੀਕ ਹੈ।
ਸਨਮਾਨ ਪਿੰਡ ਤੁਰਾ ਵੀ ਹੋਇਆ ਸੀ, ਇੱਥੇ ਆਪਣੇ ਪਿੰਡ ਚੌਂਦੇ 'ਚ ਵੀ ਹੋਇਆ ਸੀਗਾ, ਉੱਥੇ ਮੰਡੀਆਂ ਵੀ ਹੋਇਆ ਸੀ, ਅਮਰਗੜ੍ਹ ਵੀ ਵਧੀਆ ਹੋਇਆ ਸੀ।
ਹਾਂਜੀ। ਠੀਕ ਹੈ ਭੈਣੇ। ਠੀਕ ਹੈ ਭੈਣੇ। ਤੇ ਇਹ ਭੈਣੇ ਜਦ ਤੁਸੀਂ ਹਨਾ ਖੇਡਣ ਜਾਂਦੇ ਹੋ, ਤੁਸੀਂ ਸਾਹਮਣੇ ਜਦ ਮੁੰਡੇ ਦੇਖਦੇ ਹੋ, ਤੁਹਾਨੂੰ ਕੁਛ ਨਰਵਸ ਫੀਲ ਤਾਂ ਨਹੀਂ ਹੁੰਦਾ ਜਾਂ ਵੀ ਲੱਗਦਾ ਤਾਂ ਨਹੀਂ ਹੈਗਾ ਵੀ ਮੁੰਡੇ ਨੇ ਫਿਰ ਵੀ ਉਹਨਾਂ ਦਾ ਜ਼ੋਰ ਵੱਧ ਹੋਊਗਾ ਜਾਂ ਕਿੱਦਾਂ?
ਨਹੀਂ ਨਹੀਂ, ਉਹ ਵੀ ਮੇਰੇ ਵਰਗੇ ਨੇ, ਮੈਂ ਵੀ ਉਹਨਾਂ ਵਰਗੀ ਹਾਂ।
ਹਾਂ। ਹਾਂ, ਇਹ ਇਹ ਗੱਲ ਕੁੜੀਆਂ ਤੋਂ ਸਿੱਖਣੀ ਚਾਹੀਦੀ ਹੈ ਨਾ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਵੀ ਆਪਣੇ ਨੂੰ ਹਨਾ, ਜਿਹੜੇ ਕਿ ਨਸ਼ੇ ਦੇ ਵਿੱਚ ਜ਼ਿਆਦਾਤਰ ਲੱਗ ਰਹੇ ਨੇ, ਕਿ ਇੱਕ ਛੋਟੀ ਜਿਹੀ ਬੱਚੀ ਹਨਾ ਆਪਦੇ ਮਾਂ ਪਿਓ ਦਾ ਨਾਮ ਚਮਕਾਉਣ ਲਈ ਇੱਕ ਕਬੱਡੀ ਖੇਡ ਰਹੀ ਹੈ ਨਾ, ਤੇ ਜ਼ਿਆਦਾ ਤੋਂ ਜ਼ਿਆਦਾ ਸਟਰਗਲ ਕਰ ਰਹੀ ਆ। ਤੇ ਭੈਣੇ ਇਹ ਫਿਰ ਤੁਸੀਂ ਕਬੱਡੀ ਨੂੰ ਅੱਗੇ ਲੈ ਕੇ ਜਾਣਾ?
ਹਾਂ ਵੀਰੇ, ਮੈਂ ਕਬੱਡੀ ਨੂੰ ਅੱਗੇ ਲੈ ਕੇ ਜਾਣਾ।
ਠੀਕ ਹੈ। ਤੇ ਤੁਹਾਡੇ ਸਕੂਲ ਦਾ ਸਾਥ ਕਿੱਦਾਂ ਦਿੰਦੇ ਨੇ ਫਿਰ ਤੁਹਾਡੇ ਸਕੂਲ ਦੇ ਸਾਥ ਜਾਂ ਤੁਹਾਡੇ ਡੀਪੀ ਸਰ ਨੇ ਜਿਹੜੇ ਤੁਹਾਡੇ?
ਵਧੀਆ ਦਿੰਦੇ ਆ ਸਕੂਲ ਦਾ ਸਾਥ, ਉਹ ਵੀ ਵਧੀਆ ਕਰ ਦਿੰਦੇ ਆ ਵੀ ਚੱਲ ਵਧੀਆ ਕੋਈ ਸਾਡੇ ਪਿੰਡ ਦੀ ਕੁੜੀ ਦਾ ਬਣਦਾ, ਵਧੀਆ ਕਰ ਦਿੰਦੇ ਆ ਤਾਂ।
ਠੀਕ ਹੈ ਭੈਣੇ। ਤੇ ਜਿਹੜੇ ਭੈਣੇ ਤੁਹਾਡਾ ਜਿਹੜਾ ਉਸਤਾਦ ਸੀਗਾ, ਜਦੋਂ ਉਹ ਇੱਥੋਂ ਚਲੇ ਗਏ ਹਨਾ, ਫਿਰ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਕਬੱਡੀ ਦੇ ਵਿੱਚ ਦਿੱਕਤਾਂ ਆਈ ਆਈਆਂ ਜਾਂ ਉੱਥੇ ਕੋਈ ਹੋਰ ਉਸਤਾਦ ਤੁਹਾਨੂੰ ਉੱਥੇ ਕੋਈ ਕ- ਹੋਰ ਖਿਡਾ ਰਿਹਾ?
ਲਾਡੀ ਵੀਰਾ ਕਰਵਾਉਂਦਾ ਹੁਣ ਪ੍ਰੈਕਟਿਸ ਕਬੱਡੀ ਦੀ, ਉਹ ਕਰਵਾ ਦਿੰਦੇ ਆ।
ਠੀਕ ਹੈ। ਇਹ ਵੀ ਆਪਾਂ ਨੂੰ ਦੱਸ ਦਈਏ ਨਾ ਦਰਸ਼ਕਾਂ ਨੂੰ ਕਿ ਲਾਡੀ ਵੀਰਾ ਵੀ ਇੰਟਰਨੈਸ਼ਨਲ ਪਲੇਅਰ ਆ ਸਾਡੇ ਪਿੰਡ ਦੇ ਹੀ ਨਾ ਚੌਂਤੇ ਦਾ। ਤੇ ਠੀਕ ਹੈ ਭੈਣੇ। ਤੇ ਜਦ ਹੁਣ ਤੁਸੀਂ ਹਨਾ ਜਦ ਕਬੱਡੀ ਖੇਡਣ ਜਾਂਦੇ ਹੋ ਤਾਂ ਜਿਹੜੇ ਮਾਂ ਪਿਓ ਨੇ ਹਨਾ ਤੁਹਾਡੇ, ਤਾਂ ਉਹਨਾਂ ਨੂੰ ਜਿਹੜੇ ਲੋਕ ਕੁਛ ਵੀ ਨਿੰਦਿਆ ਭੰਦਿਆ ਕਰਦੇ ਤੇ ਹੁਣ ਉਹਨਾਂ ਲੋਕਾਂ ਨੂੰ ਤਾਂ ਜਵਾਬ ਦੇ ਦਿੱਤਾ ਹੋਊਗਾ, ਕਿਉਂਕਿ ਤੂੰ ਹੁਣ ਤਾਂ ਵਧੀਆ ਸਨਮਾਨ ਮੈਚ ਵੀ ਜਿੱਤ ਕੇ ਆਉਂਦੇ।
ਹਾਂ। ਹਾਂ, ਲੋਕ ਕਹਿੰਦੇ ਹੁਣ ਵਧੀਆ, ਚੱਲ ਤੁਹਾਡਾ ਨਾਮ ਰੋਸ਼ਨ ਹੋ ਰਿਹਾ, ਵੀ ਅਸੀਂ ਵੀ ਆਪਦੀ ਜੇ ਕੁੜੀ ਨੂੰ ਨਾ ਰੋਕਦੇ ਉਹ ਵੀ ਐਵੇਂ ਬਣ ਜਾਂਦੀ।
ਹੂੰ। ਮਤਲਬ ਇਹ ਅੱਜ ਕੱਲ੍ਹ ਦੇ ਮਾਪਿਆਂ ਨੂੰ ਵੀ ਇਸ ਕੁੜੀ ਤੋਂ ਸਿੱਖਣਾ ਚਾਹੀਦਾ ਕਿ ਆਪਾਂ ਆਪਦੇ ਕੁੜੀ ਨੂੰ ਰੋਕੀਏ ਨਾ, ਆਪਣੇ ਬੱਚੇ ਨੂੰ ਰੋਕੀਏ ਨਾ ਹਨਾ, ਵੀ ਜਿਹੜਾ ਵੀ ਕੁਛ ਕਰਨਾ ਚਾਹੁੰਦਾ ਤਾਂ ਉਹਨੂੰ ਆਪਾਂ ਖੁੱਲ੍ਹ ਕੇ ਕਰਨ ਦਈਏ।
ਹਾਂ ਵੀਰੇ ਵਧੀਆ, ਜਿਹੜੇ ਲੋਕ ਪਹਿਲਾਂ ਮੇਰੇ ਮਾਂ ਬਾਪ ਨੂੰ ਕਹਿੰਦੇ ਸੀ ਵੀ ਕੀ ਗੇਮ ਆ, ਪਰ ਉਹਨਾਂ ਦਾ ਹੁਣ ਮੂੰਹ ਬੰਦ ਕਰਾਤਾ।
ਚਲੋ ਸ਼ੁਕਰ ਹੈ ਵਾਹਿਗੁਰੂ ਦਾ।
ਪਹਿਲਾਂ ਕਿਸੇ ਦਾ ਮੰਗ ਕੇ ਨਹੀਂ ਖਾਧਾ, ਆਪਦੇ ਹੱਕ ਦੀ ਕਮਾਈ ਕਰ ਕੀਤੀ ਆ, ਖਾਣਾ ਆਪੇ।
ਠੀਕ ਹੈ ਭੈਣੇ, ਤੇਰੇ ਡੈਡੀ ਤੇ ਮੰਮੀ ਦੇ ਆਪਣੇ ਘਰ ਦੇ ਹਾਲਾਤ ਕਿਵੇਂ ਨੇ ਤੁਹਾਡੇ?
ਘਰ ਦੇ ਹਾਲਾਤ ਠੀਕ ਹੀ ਨੇ, ਇੰਨੇ ਵਧੀਆ ਵੀ ਨਹੀਂ, ਇੰਨੇ ਉਹ ਵੀ ਨਹੀਂ ਗੇ। ਕਬੱਡੀ ਕਰਕੇ ਅੱਧੇ ਦੇ ਦਈਦਾ, ਡੈਡੀ ਕੰਪੈਨ 'ਤੇ ਜਾਂਦੇ ਆ, ਮੰਮੀ ਘਰੇ ਹੁੰਦੇ ਆ।
ਠੀਕ ਹੈ ਭੈਣੇ। ਤੇ ਤੁਹਾਡੇ ਬ੍ਰਦਰ?
ਬ੍ਰਦਰ ਉਹ ਵੀ ਕੰਮ 'ਤੇ ਚਲੇ ਜਾਂਦੇ ਆ ਕਦੇ।
ਪਲੱਸ ਟੂ ਕਰਦਾ ਬੱਚਾ ਤਾਂ ਆਈਲੈਟਸ ਕਰਾ ਦਿੰਦੇ ਨੇ ਹਨਾ।
ਹਾਂ।
ਤੇ ਤੁਹਾਨੂੰ ਕੀ ਲੱਗਦਾ, ਤੁਸੀਂ ਇੱਥੇ ਹੀ ਕਬੱਡੀ ਦੇ ਵਿੱਚ ਨਾਮ ਬਣਾਉਣਾ ਚਾਹੁੰਦੇ ਹੋ?
ਮੈਂ ਤਾਂ ਬੈ ਸੋਚਿਆ ਵੀ ਉਰੀ ਕਬੱਡੀ ਦੀ ਵੱਡੀ ਪਲੇਅਰ ਬਣਨਾ ਆ।
ਠੀਕ ਹੈ।
ਜੇ ਮੇਰੀ ਕਿਸਮਤ 'ਚ ਬਾਹਰ ਜਾਣਾ ਹੋਇਆ ਫਿਰ ਤਾਂ ਕਹਿ ਕੀ ਸਕਦੇ ਹਾਂ।
ਕਹਿ ਕੀ ਸਕਦੇ।
ਆਪਦੇ ਦਮ 'ਤੇ ਖੜਾ ਹੋਣਾ, ਕਿਸੇ ਦਾ ਉਹ ਨਹੀਂ ਆ ਨਾਮ ਨਹੀਂ ਕਰਾਉਣਾ ਵੀ ਇਹਦੇ ਦਮ 'ਤੇ ਖੜੇ ਹੋਏ ਆ।
ਤੇ ਭੈਣੇ ਮੈਨੂੰ ਇਹ ਤਾਂ ਇੱਕ ਗੱਲ ਮੈਂ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹੁੰਦਾ ਹਨਾ ਵੀ ਜਿੱਦਾਂ ਕਿ ਤੁਹਾਡੇ ਡੀਪੀ ਸਰ ਨੇ ਤੁਹਾਡੇ ਨਾਲ ਜਾਂਦੇ ਨੇ ਖੇਡਣ, ਤੇ ਇਹ ਤੁਹਾਡੇ ਨਾਲ ਜਾਂਦੇ ਨੇ, ਉਹ ਮੈਂ ਸੀ ਤੁਹਾਡੇ ਉਹਨਾਂ ਨਾਲ ਵੀ ਪੋਡਕਾਸਟ ਕੀਤਾ ਸੀਗਾ ਤੇ ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਦੇ ਬੱਚੇ ਵੀ ਨਾਲ ਜਾਂਦੇ ਨੇ ਖੇਡਣ।
ਹਾਂ। ਹਾਂ, ਉਹ ਵੀ ਦਿਨ ਰਾਤ ਸਾਡੇ ਲਈ ਕਰਦੇ ਆ ਮਿਹਨਤ, ਸਾਨੂੰ ਦਿਨ ਰਾਤ ਮਿਹਨਤ ਕਰਾਉਂਦੇ ਆ ਵੀ ਕੁਛ ਬਣ ਜੂ, ਚਲੋ ਨਾਂ ਰੋਸ਼ਨ ਹੋ ਜੂਗਾ।
ਹੂੰ।
ਉਹ ਵੀ ਵਧੀਆ ਸਪੋਰਟ ਕਰਦੇ ਆ।
ਤੇ ਸਕੂਲ ਦਾ ਤੁਹਾਡਾ ਕਿੱਦਾਂ ਉਹ ਸਹਿਯੋਗ ਦਿੰਦੇ ਨੇ ਸਕੂਲ 'ਚ?
ਸਕੂਲ 'ਚ ਵਧੀਆ ਸਹਿਯੋਗ ਦਿੰਦੇ ਆ।
ਤੁਸੀਂ ਗ- ਦੱਸ ਰਹੇ ਹੋ ਵੀ ਤੁਹਾਡੇ ਡੈਡੀ ਵੀ ਹਨਾ ਕੰਮ ਕਰਦੇ ਆ, ਤੇ ਇਹ ਤਾਂ ਫਿਰ ਭੈਣੇ ਗਰੀਬੀ ਦਾ ਤਾਂ ਹਨਾ ਬਹੁਤ ਔਖਾ, ਤੇ ਆਪਣੇ ਪਿੰਡ ਹੋਰ ਪਿੰਡ ਦੇ ਸਹਿਯੋਗੀ ਸੱਜਣ ਜਾਂ ਕੁਛ ਹੋਰ ਵੀ ਸੱਜਣ ਹਨਾ ਕੀ ਸੇਵਾ ਸੂਵਾ ਕਰਦੇ ਨੇ ਭੈਣੇ ਕੁਛ?
ਹਾਂ। ਕਈ ਕਰ ਦਿੰਦੇ ਆ, ਕਈ ਨਹੀਂ ਕਰਦੇ।
ਠੀਕ ਹੈ, ਕੋਈ ਮਾਣ ਤਾਣ ਹਨਾ, ਜੇ ਮੇਰਾ ਕੋਈ ਵੀ ਵੀਰ ਬਾਹਰਲਾ ਅੰਦਰਲਾ ਸੁਣ ਰਿਹਾ ਹੋਵੇ ਤਾਂ ਵੀ ਭੈਣ ਦਾ ਜੋ ਵੀ ਸਹਿਯੋਗ ਕਰ ਸਕਦਾ ਹੋਵੇ ਤਾਂ ਜ਼ਰੂਰ ਕੋਸ਼ਿਸ਼ ਕਰਿਓ ਹਨਾ। ਭੈਣੇ ਇਹਦੇ ਜਿਹੜੇ ਹੁਣ ਜਿਵੇਂ ਤੁਸੀਂ ਵੀ ਹਨਾ, ਮੈਂ ਤੁਹਾਡਾ ਦੇਖਿਆ ਸੀਗਾ ਇੰਸਟਾਗ੍ਰਾਮ ਅਕਾਊਂਟ ਦੇਖਿਆ ਸੀ, ਉਹਦੇ ਤੁਹਾਡੇ ਵੀ ਫੋਲੋਅਰ ਬਹੁਤ ਨੇ ਹਨਾ, ਤੇ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਹਨਾ ਫੋਲੋਅਰ ਵਧਾਉਣ ਲਈ ਕੀ ਕੁਛ ਕਰਦੀਆਂ ਨੇ, ਤੁਸੀਂ ਉਹ ਉਹ ਲਾਈਨ ਨਹੀਂ ਸੁਣੀ ਹਨਾ, ਇੱਕ ਖਿਡਾਰੀ ਬਣ ਕੇ ਵੀ ਆਪਦਾ ਨਾਮ ਚਮਕਾਉਣ ਦੇ ਬਾਰੇ ਸੋਚਿਆ, ਇਹ ਤੁਹਾਨੂੰ ਕਿਹਨੇ ਪ੍ਰੇਰਿਤ ਕੀਤਾ ਭੈਣੇ?
ਹਾਂ। ਮੈਨੂੰ ਮੇਰੇ ਉਸਤਾਦ ਨੇ ਕਿਹਾ ਸੀ ਵੀ ਕਬੱਡੀ ਖੇਡ, ਵੀ ਕ- ਐਵੇਂ ਮਿਹਨਤ ਕਰਨੀ ਉਹ ਇੰਸਟਾ 'ਤੇ ਵੀ ਮਿਹਨਤ ਕਰਨੀ, ਕਬੱਡੀ 'ਚ ਵੀ ਮਿਹਨਤ ਹੈ, ਬਿਨਾਂ ਮਿਹਨਤ ਤਾਂ ਕੁਛ ਨਹੀਂ ਮਿਲਦਾ।
ਹਾਂਜੀ। ਹੂੰ। ਹੂੰ।
ਮੈਂ ਕੁੜੀਆਂ ਦੂਜੇ ਜਿਵੇਂ ਬਣਾਉਂਦੀਆਂ ਨੇ ਇੰਸਟਾ 'ਤੇ ਵੀਡੀਓ, ਉਹ 'ਚ ਕੀ ਫਾਇਦਾ, ਕੋਈ ਵਧੀਆ ਪਲੇਅਰ ਬਣੋ।
ਹੂੰ। ਤੇ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਵੀ ਹਨਾ ਵੀ ਸ਼ਾਰਟਕੱਟ ਅਪਣਾਉਂਦੀਆਂ ਨੇ ਹਨਾ ਆਪਦੇ ਮਸ਼ਹੂਰ ਹੋਣ ਲਈ, ਉਹਨੂੰ ਇਹ ਕੁੜੀ ਤੋਂ ਸਿੱਖਣਾ ਚਾਹੀਦਾ। ਤੇ ਭੈਣੇ ਮੈਨੂੰ ਇੱਕ ਗੱਲ ਇਹ ਦੱਸੋ ਵੀ ਹਨਾ, ਜਦੋਂ ਤੁਸੀਂ ਉੱਥੇ ਗਰਾਊਂਡ ਦੇ ਵਿੱਚ ਹੁੰਦੇ ਹੋ ਤਾਂ ਸਾਹਮਣੇ ਮੁੰਡੇ ਹੁੰਦੇ ਨੇ, ਤੁਸੀਂ ਉੱਥੇ ਤੁਹਾਨੂੰ ਕੋਈ ਡਰ ਨਹੀਂ ਲੱਗਦਾ ਹੈਗਾ?
ਨਹੀਂ, ਡਰ ਕਾਹਦਾ ਲੱਗਣਾ, ਉਹ ਵੀ ਮੇਰੇ ਵਰਗੇ ਨੇ।
ਜਦੋਂ ਹਾਂ, ਹੈਗੇ ਤਾਂ ਤੁਹਾਡੇ ਵਰਗੇ ਨੇ, ਮਤਲਬ ਫਿਰ ਵੀ ਪਹਿਲਾਂ ਪਹਿਲਾਂ ਤਾਂ ਜਦੋਂ ਪਹਿਲੀ ਵਾਰ ਖੇਡਣ ਗਏ ਹੋਵੋਗੇ ਗਰਾਊਂਡ ਦੇ ਵਿੱਚ ਉਦੋਂ ਤਾਂ ਡਰ ਲੱਗਿਆ ਹੋਣਾ।
ਪਹਿਲੀ ਵਾਰ ਹੋਇਆ ਸੀ, ਘਬਰਾਹਟ ਜਿਹੀ ਹੋਈ ਸੀ, ਮੈਂ ਕਿਹਾ ਦੇਖੀ ਜਾਊ, ਜਿੱਤ ਗਏ ਫਿਰ ਜਿੱਤ ਗਏ, ਹਾਰ ਗਏ ਹਾਰ ਗਏ ਸੀ।
ਹੂੰ। ਫਿਰ ਜਦ ਪ- ਠੀਕ ਹੈ, ਫਿਰ ਪਹਿਲਾ ਮੈਚ ਜਿੱਤ ਗਏ ਸੀਗੇ?
ਹਾਂ, ਜਿੱਤ ਗਏ ਸੀਗੇ ਉਦੋਂ ਤਾਂ।
ਠੀਕ ਹੈ ਭੈਣੇ, ਤੁਸੀਂ ਦੱਸ ਸਕਦੇ ਹੋ ਵੀ ਕਿੱਥੇ ਕਿੱਥੇ ਟੂਰਨਾਮੈਂਟ ਜਿੱਤੇ ਨੇ ਹੁਣ ਤੱਕ?
ਮੈਂ ਘਲੋਟੀ ਮੰਡੀਆਂ ਚੌਂਦੇ 'ਚ ਹਾਰ ਗਏ ਸੀ, ਉੱਥੇ ਤੁਰਾਂ ਵੀ ਜਿੱਤ ਗਏ ਸੀਗੇ, ਅਮਰਗੜ੍ਹ ਵੀ, ਹੋਰ ਵੀ ਬਹੁਤ ਜਿੱਤੇ ਨੇ, ਨਾਮ ਨਹੀਂ ਯਾਦ, ਔਖੇ ਔਖੇ ਨੇ ਪਿੰਡਾਂ ਦੇ।
ਹੂੰ। ਠੀਕ ਹੈ। ਠੀਕ ਹੈ ਭੈਣੇ। ਜੋ ਕਿ ਪ- ਪਿੰਡਾਂ ਦੇ ਵਿੱਚ ਕਾਫੀ ਨਾਮ ਨੇ ਜਿਨ੍ਹਾਂ ਦੇ ਨਾ ਜਿੱਥੋਂ ਤੁਸੀਂ ਜਿੱਤ ਕੇ ਆਏ ਹੋ, ਤੇ ਤੁਸੀਂ ਉੱਥੇ ਸਾਡੇ ਪਿੰਡ ਦਾ ਨਾਮ ਚਮਕਾਇਆ ਹਨਾ, ਤੇ ਆਪਣੇ ਮਾਂ ਪਿਓ ਦਾ ਨਾਮ ਚਮਕਾ ਰਹੇ ਹੋ।
ਹਾਂ। ਹਾਂ।
ਇਹ ਇਸੇ ਕਰਕੇ ਮੈਂ ਕਹਿਣਾ ਵੀ ਆਪਣੇ ਬੱਚਿਆਂ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਆਪਾਂ ਖੇਡਾਂ ਦੇ ਨਾਲ ਜੋੜਿਆ ਜਾਵੇ ਹਨਾ, ਤਾਂ ਕਿ ਆਪਣੇ ਬੱਚੇ ਆਪਦੇ ਦਮ 'ਤੇ ਖੜ੍ਹੇ ਹੋਣਾ ਸਿੱਖਣ। ਜਿਵੇਂ ਕਿ ਬੱਚੇ ਦੀ ਸੋਚ ਆ ਹਨਾ, ਬੰਦਾ ਆਪਦੇ ਘਰੋਂ ਨਿਕਲੇ ਤਾਂ ਕੁਛ ਪਤਾ ਲੱਗੇ। ਜਿੱਦਾਂ ਕਿ ਪੁੱਤ ਤੁਸੀਂ ਹੁਣ ਜਾਂਦੇ ਨੇ ਹਨਾ, ਤੁਸੀਂ ਜਾਂਦੇ ਹੋ ਖੇਡਣ, ਤਾਂ ਤੁਹਾਡੇ ਘਰ ਦੇ ਰੋਕ ਟੋਕ ਕਰਦੇ ਨਹੀਂ ਹੈਗੇ ਬਿਲਕੁਲ ਵੀ? ਫਿਰ ਵੀ ਹਨਾ ਜਿੱਦਾਂ ਵੀ ਪਹਿਲਾਂ ਪਹਿਲਾਂ ਜਿੱਦਾਂ ਕਰੀ ਹੋਊਗੀ ਕੁਛ।
ਨਹੀਂ। ਪਹਿਲਾਂ ਪਹਿਲਾਂ ਵੀ ਨਹੀਂ ਕੀਤੀ, ਕਹਿੰਦੇ ਚੱਲ ਖੇਡ ਲੈ ਜਿਵੇਂ ਤੇਰਾ ਮਨ ਕਰਦਾ।
ਹੂੰ।
ਮੈਂ ਕਿਹਾ ਚਲੋ ਖੇਡ ਲੈਂਦੇ ਹਾਂ, ਫਿਰ ਉਸਤਾਦ ਵੀ ਕਹਿਣ ਲੱਗ ਗਏ ਵੀ ਵਧੀਆ ਖੇਡ ਲੇਂਗੀ। ਮੈਂ ਖੇਡਣ ਲੱਗ ਗਈ ਸੀ। ਮੇਰੇ ਮੰਮੀ ਨੇ ਮੇਰੇ ਲਈ ਬਹੁਤ ਕੁਛ ਕੀਤਾ ਆ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ, ਪਰ ਅੱਜ ਉਹਨਾਂ ਨੂੰ ਜਵਾਬ ਦੇ ਸਕਦੇ ਹਾਂ ਵੀ ਹਾਂ ਕੁਛ ਬਣ ਕੇ ਦਿਖਾਉਣਾ।
ਹੂੰ। ਕੁਛ ਬਣ ਕੇ ਦਿਖਾਵਾਂਗੇ। ਠੀਕ ਹੈ ਭੈਣੇ।
ਉਸਤਾਦ ਨੇ ਵੀ ਅਤੇ ਹਰਮੀਤ ਸਰ ਡੀ ਪੀ ਨੇ ਵੀ ਬਹੁਤ ਕੁਝ ਕੀਤਾ, ਮੈਂ ਉਹਨਾਂ ਨੂੰ ਦੇਣ ਨਹੀਂ ਦੇ ਸਕਦੀ।
ਜਿਵੇਂ ਭੈਣੇ ਤੂੰ ਇਕੱਲੀ ਕੁੜੀ ਖੇਡਦੀ ਆ ਨਾ, ਤੇ ਅੱਜ ਕੱਲ੍ਹ ਤਾਂ ਮੁੰਡੇ ਵੀ ਗਰਾਊਂਡ ਦੇ ਵਿੱਚ ਇੰਨੇ ਜਾ ਕੇ ਖੁਸ਼ ਨਹੀਂ ਹੈਗੇ, ਤੇ ਫਿਰ ਤੈਨੂੰ ਇਕੱਲੀ ਦਾ ਖੇਡਣ ਦਾ ਹੌਸਲਾ ਪੈ ਜਾਂਦਾ?
ਹਮ। ਹਾਂ ਵੀਰੇ, ਪੈ ਜਾਂਦਾ। ਮੈਂ ਅੱਖਾਂ ਬੰਦ ਕਰਕੇ ਖੇਡਦੀ ਹਾਂ ਵੀ ਉਹ ਮੇਰੇ ਵਰਗੇ ਨੇ ਉਹ ਵੀ।
ਠੀਕ ਹੈ। ਨਹੀਂ ਨਹੀਂ, ਹੁਣ ਤਾਂ ਮੁੰਡੇ ਵੀ ਭੈਣੇ ਦੇਖ ਲਾ ਵੀ ਜਿਵੇਂ ਤੈਨੂੰ ਨਹੀਂ ਕਿਸੇ ਨੇ ਸਲਾਹ ਦਿੱਤੀ ਹੈਗੀ ਵੀ ਤੂੰ ਵੀ ਘਰੇ ਬਹਿ ਕੇ ਪਬਜੀ ਖੇਡਿਆ ਕਰ?
ਜਦੋਂ ਮੈਂ ਆਪਣੀ ਮੰਜ਼ਿਲ 'ਤੇ ਪਹੁੰਚ ਗਈ, ਫਿਰ ਫਾਲਤੂ ਚੀਜ਼ਾਂ ਲਈ ਵੀ ਟਾਈਮ ਮਿਲੇ ਮਿਲੇ ਜਾਂਦਾ ਆ ਹੌਲੀ ਹੌਲੀ।
ਹੂੰ। ਹੂੰ। ਭੈਣੇ, ਮੈਂ ਜਿਵੇਂ ਤੈਨੂੰ ਖੇਡਦੇ ਨੂੰ ਵੀ ਦੇਖਿਆ ਹੈ ਨਾ ਮੈਚ, ਤੇ ਤੂੰ ਰੇਡ ਵੀ ਇਕੱਲੀ ਆਪੇ ਪਾਉਣੀ ਹੁੰਦੀ ਹੈ ਤੇ ਜਾਪ ਵੀ ਜੱਫੇ ਵੀ ਆਪੇ ਲਾਉਣੀ ਹੁੰਦੀ ਹੈ, ਵੀ ਇਹ ਤੇਰੇ 'ਚ ਐਨਰਜੀ ਕਿੱਦਾਂ ਆਉਂਦੀ ਆ?
ਮੇਰੇ ਨਾਲ ਮੇਰਾ ਪਰਮਾਤਮਾ ਆ ਮਾਲਕ, ਉਸਤਾਦ ਦੇ ਗੁਣ 'ਤੇ ਹੈ ਨਾ, ਡੀ ਪੀ ਸਰ ਦੇ ਉਹਨਾਂ 'ਤੇ ਚੱਲੀ ਜਾਂਦੇ ਹਾਂ।
ਹੂੰ।
ਜਿੱਤ ਗਰਾਊਂਡ 'ਚ ਪਰਮਾਤਮਾ ਦਾ ਨਾਮ ਲੈ ਕੇ ਵੜ ਜਾਈਦਾ, ਜਿੱਤ ਕੇ ਵਾਪਸ ਆ ਜਾਈਦਾ।
ਹੂੰ। ਹੂੰ।
ਘਰੇ ਮੰਮੀ ਵੇਟ ਕਰਦੇ ਹੁੰਦੇ ਆ, ਉਹਨਾਂ ਨੇ ਮੇਰੇ ਤੋਂ ਬਿਨਾਂ ਰੋਟੀ ਨਹੀਂ ਖਾਣੀ।
ਹੂੰ।
ਜਿੰਨਾ ਚਿਰ ਮੈਂ ਘਰੇ ਨਾ ਜਾਵਾਂ, ਉਹ ਸੌਂਦੇ ਨਹੀਂ ਮੇਰੇ ਤੋਂ ਬਿਨਾਂ।
ਹੂੰ। ਠੀਕ ਹੈ ਭੈਣੇ, ਵੀ ਜਦ ਤੱਕ ਮਰਜ਼ੀ ਰਾਤ ਤੱਕ ਜਾਗਦੇ ਰਹਿੰਦੇ, ਤੁਹਾਡੇ ਘਰੇ ਵੇਟ ਕਰਦੇ ਆ।
ਹਾਂ।
ਤੇ ਭੈਣੇ ਵੀ ਹੈ ਨਾ, ਜਦੋਂ ਤੁਸੀਂ ਗਰਾਊਂਡ ਦੇ ਵਿੱਚ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਡਰ ਲੱਗਦਾ ਜਾਂ ਵੀ ਤੁਹਾਨੂੰ ਇੱਦਾਂ ਲੱਗਦਾ ਵੀ ਚੱਲ ਵੀ ਪਹਿਲਾਂ ਵੀ ਇੱਦਾਂ ਦੀ ਮੈਚ ਖੇਡਿਆ ਜਾਂ ਇਹਨਾਂ ਨਾਲ ਹੀ ਖੇਡੇ ਆ, ਜਾਂ ਤੁਸੀਂ ਉਹਨਾਂ ਨੂੰ ਆਪਦੇ ਪਹਿਲੇ ਮੈਚ ਨੂੰ ਵੀ ਆਪਦੇ ਲਾਸਟ ਮੈਚ ਮੰਨ ਕੇ ਲੈਂਦੇ ਹੋ?
ਨਹੀਂ, ਮੈਨੂੰ ਜਿੱਤ ਹਾਰ ਮਾਇਨੇ ਨਹੀਂ ਰੱਖਦੀ, ਬਸ ਖੇਡਣਾ, ਵਧੀਆ ਖੇਡਣਾ।
ਹੂੰ। ਖੇਡਣਾ ਤੇ ਮਿਹਨਤ ਕਰਨੀ ਜ਼ਰੂਰੀ ਲੱਗਦੀ।
ਹਾਂ।
ਫਿਰ ਭੈਣੇ ਵੀ ਏਮ ਤੁਹਾਡਾ ਇਹੀ ਹੈ ਵੀ ਤੁਸੀਂ ਪੱਕਾ ਹੀ ਖਿਡਾਰੀ ਬਣਨਾ ਹੀ ਬਣਨਾ?
ਹਾਂ, ਮੈਂ ਮੇਰੇ ਸਾਹਮਣੇ ਚਾਹੇ ਕੋਈ ਕੁੜੀ ਆ ਜਾਏ, ਚਾਹੇ ਮੁੰਡਾ ਆ ਜਾਏ, ਮੈਂ ਆਪਣੇ ਸੁਪਨੇ ਵੱਲ ਜਾਣਾ, ਮੰਜ਼ਿਲ 'ਤੇ ਪਹੁੰਚਣਾ, ਜਿਵੇਂ ਮਰਜ਼ੀ ਪਹੁੰਚ। ਜੇ ਮੈਨੂੰ ਮੁਸ਼ਕਿਲਾਂ ਵੀ ਆਉਂਦੀਆਂ, ਉਹਨਾਂ ਦਾ ਵੀ ਸਾਹਮਣਾ ਕਰੂੰਗੀ, ਪਰ ਮੈਂ ਪਲੇਅਰ ਬਣਨਾ, ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰਨਾ, ਪਿੰਡ ਦਾ ਨਾਮ ਰੌਸ਼ਨ ਕਰਨਾ।
ਹੂੰ। ਭੈਣੇ ਵੀ ਹੈ ਨਾ, ਜਦੋਂ ਤੁਸੀਂ ਗਰਾਊਂਡ 'ਚ ਜਾਂਦੇ ਹੋ ਤਾਂ ਕਿੰਨਾ ਕੁ ਟਾਈਮ ਪ੍ਰੈਕਟਿਸ ਲਾਉਂਦੇ ਹੋ ਤੁਸੀਂ?
ਮੈਂ ਚਾਰ ਘੰਟੇ ਵੀ ਲੱਗ ਜਾਂਦੇ ਆ, ਕਈ ਵਾਰ ਤਿੰਨ ਘੰਟੇ ਵੀ, ਜੇ ਵੱਧ ਸਟੱਡੀ ਹੁੰਦੀ ਆ ਫਿਰ ਤਿੰਨ ਘੰਟੇ, ਨਹੀਂ ਫਿਰ ਚਾਰ ਘੰਟੇ ਲੱਗ ਜਾਂਦੇ।
ਹੂੰ। ਸਵੇਰੇ ਸਵੇਰੇ ਤੇ ਸ਼ਾਮ ਦਾ ਟਾਈਮ ਵਿੱਚ ਮਿਲਾ ਕੇ?
ਸਵੇਰੇ ਨਹੀਂ, ਸ਼ਾਮ ਨੂੰ ਇਕੱਲੇ, ਸਵੇਰੇ ਸਵੇਰੇ ਡੇਢ ਦੋ ਘੰਟੇ ਲੱਗ ਜਾਂਦੇ।
ਹੂੰ। ਸ਼ਾਮ ਨੂੰ ਤਿੰਨ ਚਾਰ ਘੰਟੇ, ਸਵੇਰੇ ਦੋ ਘੰਟੇ, ਮਤਲਬ ਛੇ ਸੱਤ ਵਜੇ ਉੱਠਦੇ ਹੋ ਤੁਸੀਂ ਸਵੇਰੇ ਸਾਜਰੇ।
ਹਾਂ।
ਠੀਕ ਹੈ ਭੈਣੇ, ਤੇ ਤੁਸੀਂ ਹੈ ਨਾ ਅੱਜ ਕੱਲ੍ਹ ਦੇ ਜਵਾਕਾਂ ਨੂੰ ਜਾਂ ਆਪਦੀ ਉਮਰ ਦਿਆਂ ਨੂੰ ਕੀ ਸ- ਉਹ- ਉਹ- ਕੀ ਉਪਦੇਸ਼ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਪਲੇਅਰ ਬਣੋ, ਐਵੇਂ ਵਾਧੂ ਕੰਮਾਂ ਫਾਲਤੂ ਕੰਮਾਂ 'ਚ ਕੋਈ ਉਹ ਨਹੀਂ ਰੱਖਿਆ।
ਹੂੰ। ਹੂੰ।
ਕੋਈ ਜੰਮਦਾ ਥੋੜ੍ਹੀ ਸਟਾਰ ਬਣੂਗਾ, ਮਿਹਨਤ ਕਰਾਂਗੇ ਤਾਂ ਹੀ ਸਟਾਰ ਬਣਾਂਗੇ।
ਹੂੰ।
ਮੈਂ ਕਹਿੰਦੀ ਹਾਂ ਲਗਨ ਦੇ ਨਾਲ ਕਰਦੇ ਰਹੋ, ਆਪਦੀ ਮੰਜ਼ਿਲ 'ਤੇ ਪਹੁੰਚ ਜਾਓਗੇ ਜੇ ਪ੍ਰੈਕਟਿਸ ਕਰਦੇ ਰਹੇ।
ਤੇ ਆਪਾਂ ਆਪਣੇ ਲਈਏ ਇਜਾਜ਼ਤ ਨਾ ਸਰੋਤਿਆਂ ਤੋਂ?
ਹਾਂਜੀ।
ਹਾਂਜੀ, ਠੀਕ ਆ ਸਰੋਤਿਓ, ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਨੂੰ ਸਪੋਰਟ ਕਰਿਓ।
ਹੂੰ। ਸਤਿ ਸ਼੍ਰੀ ਅਕਾਲ ਜੀ।